GK question on ਮੀਂਹ ਦਾ ਮੌਸਮ। ਸਵਾਲ ਪਹਿਲਾ, ਪੰਜਾਬ ਵਿੱਚ ਮੀਂਹ ਦਾ ਮੌਸਮ ਆਮ ਤੌਰ 'ਤੇ ਕਦੋਂ ਸ਼ੁਰੂ ਹੁੰਦਾ ਹੈ? ਜੁਲਾਈ। ਸਵਾਲ ਦੂਜਾ, ਮੌਨਸੂਨ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਅਰਬੀ। ਤੀਜਾ ਸਵਾਲ, ਭਾਰਤ ਵਿੱਚ ਜ਼ਿਆਦਾਤਰ ਬਾਰਿਸ਼ ਕਿਸ ਮੌਸਮ ਕਾਰਨ ਹੁੰਦੀ ਹੈ? ਦੱਖਣ ਪੱਛਮੀ ਮੌਨਸੂਨ। ਚੌਥਾ ਸਵਾਲ, ਪੰਜਾਬ ਵਿੱਚ ਸਰਦੀਆਂ ਵਿੱਚ ਮੀਂਹ ਪੈਣ ਦਾ ਮੁੱਖ ਕਾਰਨ ਕੀ ਹੈ? ਪੱਛਮੀ ਗੜਬੜੀ। ਪੰਜਵਾਂ ਸਵਾਲ, ਸੱਤ ਰੰਗੀ ਪੀਂਘ ਕਦੋਂ ਦਿਖਾਈ ਦਿੰਦੀ ਹੈ? ਮੀਂਹ ਪੈਣ ਤੋਂ ਬਾਅਦ ਜਦੋਂ ਸੂਰਜ ਚਮਕਦਾ ਹੈ। ਛੇਵਾਂ ਸਵਾਲ, ਪੰਜਾਬ ਦੇ ਕਿਹੜੇ ਖੇਤਰ ਵਿੱਚ ਸਭ ਤੋਂ ਵੱਧ ਬਾਰਿਸ਼ ਹੁੰਦੀ ਹੈ? ਪਹਾੜੀ ਇਲਾਕਿਆਂ ਦੇ ਨੇੜੇ, ਸ਼ਿਵਾਲਿਕ ਪਹਾੜੀਆਂ। ਸੱਤਵਾਂ ਸਵਾਲ, ਮੌਨਸੂਨ ਦੀ ਮਿਆਦ ਭਾਰਤ ਵਿੱਚ ਲਗਭਗ ਕਿੰਨੇ ਮਹੀਨੇ ਹੁੰਦੀ ਹੈ? 4 ਮਹੀਨੇ। ਅੱਠਵਾਂ ਸਵਾਲ, ਬਰਸਾਤ ਦੇ ਮੌਸਮ ਵਿੱਚ ਵਾਤਾਵਰਨ ਵਿੱਚ ਕਿਸ ਚੀਜ਼ ਦੀ ਮਾਤਰਾ ਵੱਧ ਜਾਂਦੀ ਹੈ? ਨਮੀ। ਨੌਵਾਂ ਸਵਾਲ, ਪੰਜਾਬ ਦਾ ਮੁੱਖ ਮੌਨਸੂਨ ਸੀਜ਼ਨ ਕਦੋਂ ਖਤਮ ਹੁੰਦਾ ਹੈ?
ਸਤੰਬਰ ਦੇ ਅੰਤ ਵਿੱਚ। 10ਵਾਂ ਸਵਾਲ, ਮੌਨਸੂਨ ਹਵਾਵਾਂ ਦੀ ਦਿਸ਼ਾ ਸਮੁੰਦਰ ਤੋਂ ਜ਼ਮੀਨ ਵੱਲ ਕਦੋਂ ਹੁੰਦੀ ਹੈ? ਗਰਮੀਆਂ ਵਿੱਚ, ਮੌਨਸੂਨ ਸੀਜ਼ਨ। 11ਵਾਂ ਸਵਾਲ, ਪੰਜਾਬੀ ਵਿੱਚ ਬੱਦਲਵਾਈ ਦਾ ਕੀ ਅਰਥ ਹੈ? ਬੱਦਲ ਛਾਏ ਰਹਿਣਾ। 12ਵਾਂ ਸਵਾਲ, ਕਿਹੜੀ ਫਸਲ ਲਈ ਮੌਨਸੂਨ ਦੀ ਬਾਰਿਸ਼ ਬਹੁਤ ਜ਼ਰੂਰੀ ਹੈ? ਝੋਨਾ, ਚਾਵਲ। 13ਵਾਂ ਸਵਾਲ, ਮੀਂਹ ਦੇ ਪਾਣੀ ਨੂੰ ਇਕੱਠਾ ਕਰਨ ਨੂੰ ਕੀ ਕਹਿੰਦੇ ਹਨ? Water harvesting. 14ਵਾਂ ਸਵਾਲ, ਭਾਰਤ ਦੇ ਮੌਸਮ ਵਿਭਾਗ ਅਨੁਸਾਰ ਸਾਲ ਵਿੱਚ ਕਿੰਨੇ ਮੁੱਖ ਮੌਸਮ ਹੁੰਦੇ ਹਨ? ਚਾਰ। ਪ੍ਰਸ਼ਨ ਸਵਾਲ 15ਵਾਂ, ਪੰਜਾਬੀ ਸੱਭਿਆਚਾਰ ਵਿੱਚ ਮੀਂਹ ਦੇ ਮੌਸਮ ਨਾਲ ਸੰਬੰਧਿਤ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤੀਜ, ਤੀਆਂ।